ਚਲ ਗਈਆਂ ਚਲ ਗਈਆਂ। ਉਹ ਸਾਡਾ ਬੰਨ ਟੁੱਟ ਗਿਆ ਨਾ, ਸਾਡਾ ਸਾਰੀ ਦੁਨੀਆ ਮਰ ਜਾਣੀ ਆ।
ਸਾਰਾ ਸਾਡਾ ਨਗਰ ਹੜ ਜੂਗਾ ਜੀ, ਸਾਰਾ ਲੁਧਿਆਣਾ ਹੜ ਜੂਗਾ ਜੀ।
ਲੁਧਿਆਣੇ ਤੱਕ ਲੁਧਿਆਣੇ ਤੱਕ ਸਾਰੀ ਦੁਨੀਆ ਹੀ ਹੜ ਜੂ। ਸਾਨੂੰ ਜ਼ਮੀਨਾਂ ਤੱਕ ਕੁਝ ਨਹੀਂ ਹੈਗਾ, ਜ਼ਮੀਨਾਂ ਚੱਲ ਗਈਆਂ ਚੱਲ ਗਈਆਂ।
ਸਾਰਾ ਏਰੀਆ ਹੀ ਹਾਦਸਾਗ੍ਰਸਤ ਹੋਊਗਾ ਜੀ।
ਸਾਨੂੰ ਸਾਨੂੰ
ਭਾਈ ਜੀ, ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਪ੍ਰਸ਼ਾਸਨ ਵਾਲੇ ਆ, ਜਿੰਨੇ ਵੀ ਮੇਰੇ ਵੀਰ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ ਦਸ ਕੁ ਫੁੱਟ ਹੀ ਦਸ ਕੁ ਫੁੱਟ ਦੀ ਮਜਾਜ ਤੇ ਦੂਜਾ ਰਹਿ ਗਿਆ।
ਬੋਲੇ
ਬੇਨਤੀ ਹੈ ਵੀ ਸਾਰੇ ਪਹੁੰਚੋ, ਪਾਣੀ ਬੜੀ ਰਫ਼ਤਾਰ 'ਚ ਆ।
ਪਹੁੰਚੋ, ਬਹੁਤ ਖਤਰਾ ਯਾਰ ਬਹੁਤ।
ਉਹ ਟਰੈਕਟਰ ਨਾ ਵਿੱਚ ਨੂੰ ਖਿੱਚੋ।
ਭਾਈ ਜੀ, ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਪ੍ਰਸ਼ਾਸਨ ਵਾਲੇ ਆ, ਜਿੰਨੇ ਵੀ ਮੇਰੇ ਵੀਰ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਿਰਫ ਦਸ ਕੁ ਫੁੱਟ ਹੀ ਦਸ ਕੁ ਫੁੱਟ ਦੀ ਮਜਾਜ ਤੇ ਦੂਜਾ ਰਹਿ ਗਿਆ। ਬੇਨਤੀ ਹੈ ਵੀ ਸਾਰੇ ਪਹੁੰਚੋ, ਪਾਣੀ ਬੜੀ ਰਫ਼ਤਾਰ 'ਚ ਆ।
ਪਹੁੰਚੋ, ਬਹੁਤ ਖਤਰਾ ਯਾਰ ਬਹੁਤ ਖਤਰਾ ਪਿੰਡ ਨੂੰ, Sasrali colony ਨੂੰ,
ਪਾਣੀ ਬਹੁਤ ਆ ਦੇਖੋ ਬਾਈ ਜੀ, ਹੁਣ ਬ-
Sasrali colony ਨੂੰ ਬਹੁਤ ਖਤਰਾ ਜੀ।
ਬਹੁਤ ਜ਼ਿਆਦਾ ਖਤਰੇ ਦੀ ਮਿਆਜ ਤੇ ਕੰਮ ਚੱਲਦਾ ਪਿਆ ਜੀ।
ਆ ਕੇ ਦੇਖੋ, ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ ਆ ਕੇ ਜਿੰਨਾ ਵੀ ਹੁੰਦਾ।
ਸਾਰੇ ਕਿਰਪਾ ਕਰੋ, ਵੱਧ ਤੋਂ ਵੱਧ ਸੰਯੋਗ ਕਰੋ। ਸਿਰਫ ਦਸ ਫੁੱਟ ਬੰਨ ਦੂਰ ਰਹਿ ਗਿਆ ਜੀ ਉੱਥੋਂ, ਦਸ ਫੁੱਟ, ਸਿਰਫ ਦਸ ਫੁੱਟ।
ਵੀਰ ਅਸੀਂ ਅਸੀਂ ਅੱਜ ਤੱਕ ਸਾਰੇ ਪ੍ਰਸ਼ਾਸਨ ਨੂੰ, ਜਿੰਨਾ ਵੀ ਆਪਣਾ ਜੇ- ਜਿੰਨੇ ਵੀ ਸਾਰੇ ਅਫਸਰ ਆ ਸਾਹਿਬਾਨ ਆ, ਅਸੀਂ ਅੱਜ ਤੱਕ ਕਿਸੇ ਨੂੰ ਮਾੜਾ ਨਹੀਂ ਕਿਹਾ ਹੈਗਾ। ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ, ਠੀਕ ਆ। ਅੱਜ ਬਹੁਤ ਜ਼ਿਆਦਾ ਆ ਜੀ ਸਾਡਾ ਨੁਕਸਾਨ ਬਹੁਤ ਆ।
ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ, ਵੱਧ ਤੋਂ
ਚਲੋ ਸਾ- ਯਾਰ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਹੈਗਾ, ਸਾਡੀ ਜ਼ਮੀਨਾਂ ਸਾਨੂੰ ਕੋਈ ਦੁੱਖ ਨਹੀਂ, ਚਲ ਗਈਆਂ ਚਲ ਗਈਆਂ। ਉਹ ਸਾਡਾ ਬੰਨ ਟੁੱਟ ਗਿਆ ਨਾ, ਸਾਡਾ ਸਾਰੀ ਦੁਨੀਆ ਮਰ ਜਾਣੀ ਆ।
ਸਾਰਾ ਸਾਡਾ ਨਗਰ ਹੜ ਜੂਗਾ ਜੀ, ਸਾਰਾ ਲੁਧਿਆਣਾ ਹੜ ਜੂਗਾ ਜੀ।
ਲੁਧਿਆਣੇ ਤੱਕ ਲੁਧਿਆਣੇ ਤੱਕ ਸਾਰੀ ਦੁਨੀਆ ਹੀ ਹੜ ਜੂ। ਸਾਨੂੰ ਜ਼ਮੀਨਾਂ ਤੱਕ ਕੁਝ ਨਹੀਂ ਹੈਗਾ, ਜ਼ਮੀਨਾਂ ਚੱਲ ਗਈਆਂ ਚੱਲ ਗਈਆਂ।
ਸਾਰਾ ਏਰੀਆ ਹੀ ਹਾਦਸਾਗ੍ਰਸਤ ਹੋਊਗਾ ਜੀ।
ਸਾਨੂੰ ਸਾਨੂੰ।
ਆਹ ਪਾਣੀ ਆ ਗਿਆ ਸਾਲਿਆ ਇੱਧਰ, ਜਲਦੀ ਆ ਕੰਡੇ ਦੇ ਕੋਲ ਯਾਰ। ਸਾਹਮਣੇ ਦਾ ਖੜੇ ਹੀ ਯਾਰ, ਪੂਰੇ ਨਹੀਂ ਪਏ ਜੀ ਉੱਥੇ।